ਜਿਵੇਂ ਮਗਰ ਟਰੱਕ ਡਿੰਗਦਾ ਤੁਰਿਆ ਹੁੰਦਾ। ਤੇ ਹੌਲੀ ਹੌਲੀ ਮੱਠੇ ਮੱਠੇ ਪੈਡਲਾਂ ਨਾਲ ਚੜਾਈਆਂ ਚੜੀ ਜਾਂਦੀਆਂ। ਅੱਜ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਰਾਤ ਆਪਣੀ ਇਸ ਜਗ੍ਹਾ ਤੇ ਬਤੀਤ ਹੋਈ ਸੀ ਜਿੱਧਰ ਆਪਣੇ ਬਿੱਟੂ ਬਾਈ ਹੁਰੀ ਟੈਂਟ ਟੁੰਟ ਇਕੱਠਾ ਕਰੀ ਜਾਂਦੇ ਆ ਤੇ ਸਮਾਨ ਸੱਲਾ ਚੱਕਦੇ ਆ ਤੇ ਆਪਾਂ ਅੱਗੇ ਵੱਲ ਵਧਦੇ ਆ। ਤੇ ਤੜਕੇ ਤੜਕੇ ਆਪਾਂ ਭਾਈ ਇੱਧਰ ਖੋਖਾ ਸੀਗਾ ਚਾਹ ਵਾਲਾ ਤੇ ਤਿੰਨ ਕੱਪੀਆਂ ਚਾਹ ਦੀਆਂ ਕਹਿਤੀਆਂ ਸੀਗੀਆਂ ਤੇ ਚਾਹ ਪੀ ਲਈ ਆ। ਤੇ ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਕੁੰਤੀ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਅੱਜ ਆਪਾਂ ਜਾਣਾ ਗੋਆ। ਗੋਆ ਜਿਹੜਾ ਹੈਗਾ ਇੱਥੋਂ ਡੇਢ ਸੌ ਕਿਲੋਮੀਟਰ ਦੇ ਲਵੇ ਤਵੇ ਰਹਿ ਗਿਆ ਤੇ ਅੱਜ ਆਪਾਂ ਉਧਰ ਵੱਲ ਚੱਲਾਂਗੇ। ਕੀ ਗੱਲਾਂ ਬਾਤਾਂ ਹੁੰਦੀਆਂ ਰਸਤੇ ਦੇ ਵਿੱਚ ਉਹ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਚੱਲਾਂਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਜਾਇਓ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਤੇ ਆਪਣੇ ਸਾਥੀ ਆ ਭਾਈ ਟੈਂਟ ਟੁੰਟ ਇਕੱਠਾ ਕਰੀ ਜਾਂਦੇ ਆ, ਕਰ ਲੈਂਦੇ ਆ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਗੁੰਮਤਾ ਸ਼ਹਿਰ ਤੋਂ ਆਪਾਂ ਚੱਲ ਪਏ ਆ ਗੋਆ ਵੱਲ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ। ਵਾਹਿਗੁਰੂ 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 ਵਾਹਿਗੁਰੂ। ਰਾਹ ਦੇਖੋ ਪਹਾੜਾਂ ਦੇ ਵਿੱਚ ਦੀ ਕਿਹੜੇ ਲੋਟ ਕੱਟ ਕੱਟ ਕੇ ਬਣਾਇਆ ਹੋਇਆ ਤੇ ਆਸੇ-ਪਾਸੇ ਨਾਰੀਅਲ ਦੇ ਦਰਖਤ ਹੈ। ਦਰਖਤਾਂ ਦੇ ਵਿੱਚ ਦੀ ਪਹਾੜਾਂ ਨੂੰ ਕੱਟ-ਕੱਟ ਕੇ ਜਿਹੜਾ ਐਨ ਐਚ ਨੈਸ਼ਨਲ ਹਾਈਵੇ ਆ, ਜਿਹੜਾ ਰੋਡ ਬਣੀ ਜਾਂਦੀ ਹੈ ਤੇ ਜਿਹੜੀ ਬਣ ਗਈ ਹੈ ਕੁਛ ਬਹੁਤ ਸੋਹਣੀ ਬਣੀ ਵੀ ਹੈ। ਤੇ ਇੱਧਰ ਆਪਣੇ ਨਾਲ ਦੇ ਸਾਥੀ ਵੀ ਭਾਈ ਗੱਡੀਆਂ ਜਿਹੜੀਆਂ ਵਧੀਆ ਖਿੱਚੀ ਆਉਂਦੇ ਅੱਜ ਤੜਕੇ ਤੜਕੀ। ਅੱਜ ਦਾ ਆਪਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਦਾ ਨਿਬੇੜਾ ਕਰ ਆਏ ਆ ਤੇ ਤੜਕੇ ਤੜਕੇ ਆਪਾਂ ਸਾਹਮਣੇ ਜਿਹੜਾ ਢਾਬਾ ਸੀ ਆ ਉੱਥੋਂ ਹੀ ਚਾਹ ਪੀ ਕੇ ਕੱਪੀ ਕੱਪੀ ਤੁਰੇ ਸੀਗੇ। ਤੇ ਹੁਣ ਕੋਈ ਅੱਗੇ ਖਾਣ ਪੀਣ ਨੂੰ ਆਉਂਦਾ ਤੇ ਉੱਥੋਂ ਕੁਛ ਖਾ ਕੇ ਤੇ ਫੇਰ ਆਪਾਂ ਅੱਗੇ ਵੱਲ ਵਧਾਂਗੇ। ਪਤਾ ਹੀ ਹੈ ਤੁਹਾਨੂੰ ਵੀ ਪੇਟ ਪੂਜਾ ਕੀਤੇ ਬਿਨਾਂ ਫਿਰ ਪੈਡਲ ਵੀ ਨਹੀਂ ਵੱਜਦੇਗੇ, ਕੁਛ ਖਾਧਾ ਪੀਤਾ ਹੋਵੇ ਤਾਂ ਫਿਰ ਜਿਹੜਾ ਪੈਡਲ ਵੀ ਵਧੀਆ ਵੱਜੀ ਜਾਂਦੇ ਆ। ਇਹ ਖਾਲੀ ਢਿੱਡ ਜਿਹਦਾ ਫਿਰ ਧੱਕਾ ਜਿਹਾ ਕਰਨ ਵਾਲਾ ਗੱਲ ਹੋ ਜਾਂਦੀ ਹੈ ਸਰੀਰ ਨਾਲ। ਚੱਲਦੇ ਆਂ ਕੋਈ ਦੇਖਦੇ ਆਂ ਆਲੇ ਦੁਆਲੇ ਕੋਈ ਆਇਆ ਢਾਬਾ ਢੁੱਬਾ ਤਾਂ ਉੱਥੋਂ ਕੁਛ ਖਾ ਪੀ ਕੇ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਇੱਧਰ ਆਪਣੇ ਨਾਲ ਦੇ ਸਾਥੀਆਂ ਨੇ ਬਿੱਟੂ ਬਾਈ ਤਾਂ ਥੈਲੀਆਂ ਮੈਨੂੰ ਲੱਗਦਾ ਦੁੱਧ ਦੀਆਂ ਚੱਕੀ ਆਉਂਦਾ, ਮਗਰ ਹਰਪਾਲ ਬਾਈ ਕੇਲੇ ਚੱਕੀ ਆਉਂਦਾ।
ਛਕਦੇ ਆ ਕੇਲੇ ਤੇ ਪੀਂਦੇ ਆ ਦੁੱਧ ਤੇ ਫੇਰ ਆਪਾਂ ਅੱਗੇ ਵੱਲ ਵਧਦੇ ਆ। ਕਰਨਾਟਕਾ ਸਟੇਟ ਦੇ ਵਿੱਚ ਵੀ ਹਰਿਆਲੀ ਬਹੁਤ ਜ਼ਿਆਦਾ ਹੈ ਤੇ ਚੜ੍ਹਾਈਆਂ ਅੱਜ ਲੰਮੀਆਂ ਹੀ ਪਈ ਜਾਂਦੀਆਂ, ਡੇਢ ਡੇਢ ਦੋ ਦੋ ਕਿਲੋਮੀਟਰ ਦੀ ਲੰਮੀ ਚੜ੍ਹਾਈ ਪੈਂਦੀ ਹੈ। ਪਰ ਆਸੇ-ਪਾਸੇ ਜਿਹੜਾ ਦਰਖਤ ਹਰਿਆਲ ਮਾਰੀ ਜਾਂਦੇ ਆ, ਪਹਾੜੀ ਇਲਾਕਾ ਤੇ ਬੜਾ ਸੋਹਣਾ ਲੱਗੀ ਜਾਂਦਾ। ਇਹਦੇ ਕਰਕੇ ਰੋਡਾਂ ਦੇ ਉੱਤੇ ਚਿੱਤ ਲੱਗਿਆ ਖੜਾ, ਸਫ਼ਰ ਵਧੀਆ ਨਿਬੜੀ ਜਾਂਦਾ। ਜਿਵੇਂ ਆਪਾਂ ਆਲੇ ਦੁਆਲੇ ਦੇਖੀ ਜਾਂਦੇ ਆ, ਨਾਰੀਅਲ ਦੇ ਦਰਖਤ ਹੋਏ, ਬਾਕੀ ਹੋਰ ਦਰਖਤ ਹੈ, ਹਰਿਆਲ ਮਾਰੀ ਜਾਂਦੇ। ਤੇ ਜਿਹੜਾ ਇੱਧਰ ਦਾ ਰਾਹ ਆ ਸੱਪ ਤਰ੍ਹਾਂ ਨਾਗਵਾਲ ਜੇ ਮਾਰੇ ਹੋਏ ਆ। ਜਿੰਨੀ ਕੁ ਚੜ੍ਹਾਈ ਪੈਂਦੀ ਹੈ ਉਨੀ ਕੁ ਉਤਰਾਈ ਪੈ ਜਾਂਦੀ ਹੈ। ਟਿਕਾਵੀਂ ਝੁੱਟੀ ਲਾ ਕੇ ਫਿਰ ਡੇਢ ਦੋ ਕਿਲੋਮੀਟਰ ਦੀ ਚੜ੍ਹਾਈ ਚੜ੍ਹਾ ਕੇ ਤੇ ਫਿਰ ਜਿਹੜਾ ਦਮ ਲੈ ਲੈਂਦੇ ਆ ਤੇ ਹੌਲੀ ਹੌਲੀ ਮੱਠੇ ਮੱਠੇ ਪੈਡਲਾਂ ਨਾਲ ਚੜ੍ਹਾਈਆਂ ਚੜ੍ਹੀ ਜਾਂਦੇ ਆ। ਤੇ ਆਪਣਾ ਹਰਪਾਲ ਬਾਈ ਅੱਗੇ ਆ ਤੇ ਇੱਧਰ ਬਿੱਟੂ ਬਾਈ। ਇਹ ਚੜ੍ਹਾਈਆਂ ਲੰਮੀਆਂ ਹੀ ਪਈ ਜਾਂਦੀਆਂ, ਡੇਢ ਦੋ ਕਿਲੋਮੀਟਰ ਦੇ ਲਵੇ ਤਵੇ ਚੜ੍ਹਾਈ ਪੈਂਦੀ ਹੈ। ਹੌਲੀ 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 ਚੜ੍ਹਾਈ ਚੜ੍ਹੀ ਜਾਂਦੇ ਆ। ਦੋਨੇ ਪਾਸੇ ਪਹਿਲਾ ਗੇਰਾ, ਇੱਧਰ ਵੀ ਪਹਿਲਾ ਗੇਰਾ ਤੇ ਇੱਧਰਲੇ ਪਾਸੇ ਵੀ ਪਹਿਲਾ ਗੇਰਾ। ਮੇਨ ਗੱਲ ਹੈ ਕਿ ਆਸੇ-ਪਾਸੇ ਪਹਾੜਾਂ ਤੇ ਹਰਿਆਲ ਵੱਜੀ ਜਾਂਦੀ ਹੈ ਤੇ ਮੌਸਮ ਵੀ ਅੱਜ ਠੰਡਾ, ਉਹਦੇ ਕਰਕੇ ਥੋੜੀਆਂ ਜਿਹੀਆਂ ਚੜ੍ਹਾਈਆਂ ਚੜ੍ਹਨ 'ਚ ਦਿੱਕਤ ਨਹੀਂ ਆਈ ਜਾਂਦੀ। ਜੇ ਆ ਸੂਰਜ ਜਮਾਂ ਟੁੱਟਣ ਤੇ ਆ ਗਿਆ ਤੇ ਰੋਡਾਂ ਵੀ ਤਪਣ ਲੱਗ ਗਈਆਂ, ਫੇਰ ਜਿਹੜੇ ਸਾਹ ਰੋਲਣ ਲੱਗ ਜਾਣਗੇ। ਐਸੇ ਕਰਕੇ ਹੁਣ ਹੌਲੀ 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 ਪੈਂਡਾ ਨਿਬੇੜੀ ਜਾਂਦੇ ਆ ਜਿੱਥੇ ਤੱਕ ਨਿਬੜਦਾ। ਅੱਜ ਕੋਸ਼ਿਸ਼ ਆ ਵੀ ਆਪਾਂ ਸ਼ਾਮ ਨੂੰ ਗੋਆ ਦੇ ਨੇੜੇ ਤੇੜੇ ਪਹੁੰਚ ਜਾਈਏ। ਜਿਵੇਂ ਆਪਣੇ ਸਾਈਕਲ ਆ ਪਹਿਲੇ ਗੇਅਰ 'ਚ ਤੁਰੇ ਆਉਂਦੇ ਤਾਂ ਉਵੇਂ ਟਰੱਕ ਆ ਜਿਹੜੇ ਲੋਡ ਕੀਤੇ ਵੇ ਹੌਲੀ ਹੌਲੀ ਇਹ ਵੀ ਭਾਈ ਚੜ੍ਹਾਈਆਂ ਪੱਟਦੇ ਤੁਰੇ ਆਉਂਦੇ ਆ। ਜਿਵੇਂ ਬਾਈ ਨੇ ਗੇਅਰ ਲਾ ਕੇ ਛੱਡਤਾ ਤੇ ਮੱਠੀ ਮੱਠੀ ਚਾਲ ਤੇ ਚੜ੍ਹਾਈਆਂ ਪੱਟਦਾ ਤੁਰਿਆ ਜਾਂਦਾ। ਹੌਲੀ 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 ਆਪਣੇ ਸਾਈਕਲ ਤਰ੍ਹਾਂ ਇਹ ਮੱਠੀ ਮੱਠੀ ਚਾਲ ਤੇ ਤੁਰੇ ਜਾਂਦੇ ਆ, ਕਿਉਂਕਿ ਚੜ੍ਹਾਈਆਂ ਖਾਸੀਆਂ ਹੀ ਪਈ ਜਾਂਦੀਆਂ ਇੱਧਰ ਨੂੰ। ਤੜਕੇ ਤੁਰਿਆਂ ਚੜ੍ਹਾਈਆਂ ਹੀ ਆਪਾਂ ਕੱਢਦੇ ਤੁਰੇ ਆਉਂਦੇ ਆ। ਐਵੇਂ ਆਪਾਂ ਤੁਰੇ ਜਾਂਦੇ ਤੇ ਜਿਵੇਂ ਸਾਹਮਣੇ ਟਰੱਕ ਤੁਰਿਆ ਜਾਂਦਾ। ਤੇ ਹਜੇ ਤੱਕ ਆਪਾਂ ਨੂੰ ਆਰ ਜੇ ਤੇਰਾਂ ਤੇ ਪੀ ਵੀ ਨੰਬਰ ਜਿਹੜੀਆਂ ਗੱਡੀਆਂ ਮਿਲੀਆਂ ਨਹੀਂ ਇੱਧਰਲੀ ਸਾਈਡ। ਗੋਆ ਜਿਹੜਾ ਇੱਥੋਂ ਇੱਕ ਸੌ ਪੰਦਰਾਂ ਕਿਲੋਮੀਟਰ ਰਹਿ ਗਿਆ ਤੇ ਸਾਹਮਣੇ ਆਇਆ ਰਾਜਸਥਾਨੀ ਢਾਬਾ, ਤੇ ਇੱਥੋਂ ਕੱਪੀ ਕੱਪੀ ਚਾਹ ਦੀ ਪੀਨੇ ਤੇ ਫੇਰ ਆਪਾਂ ਅੱਗੇ ਵੱਲ ਚੱਲਾਂਗੇ। ਪਿਛਲੀ ਸਾਈਡ ਰਾਜਸਥਾਨੀ ਢਾਬੇ ਦੇ ਗੰਗਾਵਤੀ ਨਦੀ ਜਿਹੜੀ ਵਗੀ ਜਾਂਦੀ ਹੈ ਇਹ ਦਰਖਤਾਂ ਦੇ ਵਿੱਚ ਦੀ ਜਿਹੜੀ ਦਿਖੀ ਜਾਂਦੀ ਹੈ, ਇਹਦਾ ਨਾਮ ਹੈਗਾ ਗੰਗਾਵਤੀ। ਬੜਾ ਸੋਹਣਾ ਇੱਧਰ ਦਾ ਵੀ ਇਲਾਕਾ ਹੈਗਾ ਹਰਾ ਭਰਾ। ਤੇ ਆਪਾਂ ਨੂੰ ਇਸ ਇਲਾਕੇ ਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਕੀਤੀ ਸੀ ਆਪਾਂ ਪਹਿਲੇ ਦਿਨ ਪੱਚੀ ਤਰੀਕ ਨੂੰ ਜਦੋਂ ਦਰਬਾਰ ਖੁੱਲੇ ਸੀਗੇ, ਉਦੋਂ ਆਪਾਂ ਦਰਸ਼ਨ ਕੀਤੇ ਸੀਗੇ। ਤੇ ਉਦੋਂ ਵੀ ਜਦੋਂ ਗਏ ਸੀਗੇ ਤੇ ਜਿਵੇਂ ਆ ਦੇਖੀ ਜਾਂਦੇ ਹੋ ਪਿਛਲੀ ਸਾਈਡ ਜਿਹੜੇ ਮੇਰੇ ਹੱਥ ਪਹਾੜ ਸੀਗੇ ਤੇ ਇਹਨਾਂ ਦੇ ਨਾਲ ਨਾਲ ਹਾਈਵੇ ਨੈਸ਼ਨਲ ਬਣਿਆ ਵਾ ਸੀ, ਉਹਦੇ ਉੱਤੇ ਸਫ਼ਰ ਕੀਤਾ ਸੀ। ਤੇ ਇੱਧਰਲੀ ਸਾਈਡ ਜਿੱਧਰ ਗੰਗਾਵਤੀ ਨਦੀ ਜਿਹੜੀ ਵਗੀ ਜਾਂਦੀ ਆ, ਇੱਧਰਲੀ ਸਾਈਡ ਝਰਨੇ ਵਗੀ ਜਾਂਦੇ ਸੀਗੇ ਤੇ ਉੱਧਰ ਵੀ ਬੜਾ ਸੋਹਣਾ ਮਾਹੌਲ ਸੀਗਾ ਤੇ ਹਰਾ ਭਰਾ ਉੱਧਰਲਾ ਵੀ ਇਲਾਕਾ ਸੀਗਾ ਤੇ ਉਵੇਂ ਭਾਈ ਇੱਧਰ ਹੈ ਤੇ ਬੜਾ ਸੋਹਣਾ ਲੱਗੀ ਜਾਂਦਾ ਸਫ਼ਰ ਕਰਨ ਦਾ ਨਜ਼ਾਰਾ ਵੱਖਰਾ ਹੀ ਆਈ ਜਾਂਦਾ ਇੱਧਰ ਵੀ। ਤੇ ਉਹਦੇ ਕਰਕੇ ਚੜ੍ਹਾਈਆਂ ਦਾ ਕੁਛ ਵੀ ਨਹੀਂ ਪਤਾ ਲੱਗਦਾ ਵੀ ਆਪਾਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੀਆਂ ਲਗਾਤਾਰ ਜਿਹੜੀਆਂ ਪਹਿਲੇ ਲੋ 'ਚ ਚੜ੍ਹਾਈਆਂ ਚੜ੍ਹਦੇ ਹੁੰਦੇ ਆ ਤੇ ਬਾਅਦ 'ਚ ਐਵੇਂ ਲੱਗਦਾ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਚੜ੍ਹਾਈਆਂ ਚੜਾਂਗੇ ਤੇ ਅੱਗੇ ਜਿਹੜਾ ਢਾਲ ਵੀ ਆ ਜੂਗੀ, ਇਹ ਗੱਲਬਾਤ ਹੈ। ਤੇ ਹੁਣ ਆਪਾਂ ਕੱਪੀ ਕੱਪੀ ਚਾਹ ਪੀ ਲਈਏ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਹਾਂ। ਹਵਾ ਵੀ ਠੰਡੀ ਠੰਡੀ ਚੱਲੀ ਜਾਂਦੀ ਤੇ ਆਲਾ ਦੁਆਲਾ ਵੀ ਬੜਾ ਸੋਹਣਾ ਹਰਾ ਭਰਾ। ਤੇ ਇੱਧਰ ਆਪਣੇ ਸਾਥੀਆਂ ਨੇ ਬਈ ਚਾਹ ਦੀ ਜਗ੍ਹਾ ਕੌਫੀ ਬੋਲਤੀ, ਕਹਿੰਦੇ ਥੋੜੀ ਨੀਂਦ ਆਈ ਜਾਂਦੀ ਹੈ। ਤੇ ਹਰਪਾਲ ਬਾਈ ਨੇ ਤੇ ਇੱਧਰ ਸਮਾਨ ਸੱਲਾ ਸਾਰਾ ਚਾਰਜ ਲਾ ਰੱਖਿਆ ਹੈ। ਤੇ ਬਿੱਟੂ ਬਾਈ ਇੱਧਰ ਆਪਣਾ ਲੰਮ ਲੇਟ ਹੋ ਗਿਆ। ਆਲਾ ਦੁਆਲਾ ਵਧੀਆ ਦੇਖ ਕੇ ਕਹਿੰਦਾ ਬਾਈ ਥੋੜਾ ਜਿਹਾ ਢੂਆ ਜਿਹੜਾ ਸਿੱਧਾ ਕਰ ਲਾਂ ਮੈਂ। ਆ ਲੈ ਬਈ।
ਧੰਨਵਾਦ ਭਰਾ, ਧੰਨਵਾਦ। ਉਹ ਮੈਂ ਨਾ ਨੀਂਦ ਦਾ ਟੋਲੇ ਜੇ ਆਈ ਜਾਂਦੇ ਸਾਈਕਲ ਤੇ, ਮੈਂ ਕਿਹਾ ਅੱਧਾ ਕੁ ਘੰਟਾ ਕਰ ਲਗੇ ਮਾੜੇ ਸੌਂ ਲਗੇ, ਐਵੇਂ ਡਿਵਾਈਡਰ ਤੇ ਚੜਾ ਦਾਂਗੇ ਸਾਈਕਲ ਕਿਸੇ ਪਾਸੇ।
ਹਾਂ ਠੀਕ ਹੈ ਠੀਕ ਹੈ
ਨਹੀਂ, ਮੈਂ ਸੱਚ ਕੇ ਟੂਲੇ ਆਈ ਜਾਂਦੇ ਸਾਈਕਲ ਤੇ, ਅੱਖ ਮਿਚੀ ਜਾਂਦੀ ਸੀ।
ਠੀਕ ਹੈ ਠੀਕ। ਚੱਲ ਪੀ ਲੈ ਚਾਹ ਤੇ ਫਿਰ ਪੈ ਜਾ, ਮੈਨੂੰ ਵੀ ਆਈ ਜਾਂਦੇ, ਮੈਂ ਵੀ ਸੌਂ ਜਾ ਇਸ ਬਹਾਨੇ ਨਾ।
ਆ ਰੱਖੀ ਮਾੜਾ ਜਿਹਾ।
ਇਹ ਛੱਡ ਦੇ ਛੱਡ ਦੇ, ਲੈ ਵੀ। ਤੇ ਬਿੱਟੂ ਬਾਈ ਕਹਿੰਦਾ ਭਾਈ ਨੀਂਦ ਦੇ ਟੁੱਲੇ ਹੀ ਆਈ ਜਾਂਦੇ ਤੇ ਕਹਿੰਦਾ ਅੱਧਾ ਘੰਟਾ ਲੰਮ ਲੇਟ ਹੋ ਲਈਏ। ਤੇ ਐਸੇ ਬਹਾਨੇ ਆਪਾਂ ਵੀ ਆਪਣੇ ਮੇਟ ਕੱਢ ਲਿਆਉਂਦੇ ਤੇ ਆਪਾਂ ਵੀ ਇੱਧਰਲੇ ਪਾਸੇ ਨਾਲ ਹੀ ਆਪਾਂ ਲਾ ਲੈਂਦੇ ਆ ਆਪਣਾ ਤਖਤ ਪੋਸ਼ ਤੇ ਆਪਾਂ ਵੀ ਲੰਮ ਲੇਟ ਹੋ ਜਾਂਦੇ ਕੌਫੀ ਪੀ ਕੇ। ਕੌਫੀ ਤਾਂ ਪੂਰੀ ਓਕੇ ਰਿਪੋਰਟ ਬਣਾਈ ਹੈ, ਬਹੁਤ ਵਧੀਆ ਬਣੀ ਵੀ ਹੈ ਕੌਫੀ। ਇੱਕ ਇੱਕ ਕੌਫੀ ਸੌਣ ਤੋਂ ਪਹਿਲਾਂ ਪੀ ਲਈ ਤੇ ਇੱਕ ਇੱਕ ਕੌਫੀ ਤੁਰਨ ਤੋਂ ਪਹਿਲਾਂ ਪੀ ਲਈ। ਅੱਧਾ ਅੱਧਾ ਘੰਟਾ ਭਾਈ ਨੀਂਦ ਦੀ ਟਿਕਾਵੀਂ ਝੁੱਟੀ ਲਾ ਲਈ ਐ ਤੇ ਹੁਣ ਆਪਾਂ ਅੱਗੇ ਵੱਲ ਚੱਲਦੇ ਆਂ।
ਕਾਫੀ ਟਾਈਮ ਬਾਅਦ ਆਪਾਂ ਨੂੰ ਇਸ ਰੋਡ ਤੇ ਪੈਟਰੋਲ ਪੰਪ ਦੇਖਣ ਨੂੰ ਮਿਲਿਆ। ਤੇ ਪਿੱਛੇ ਆਪਾਂ ਰਾਜਸਥਾਨੀ ਢਾਬੇ ਚੱਲੇ ਸੀ, ਉੱਥੋਂ ਪਾਣੀ ਬੋਤਲ ਭਰ ਕੇ ਲਿਆਏ ਸੀਗੇ ਤੇ ਹੌਲੀ ਹੌਲੀ ਰੁਕਦੇ ਰੁਕਦੇ ਜਿਹੜਾ ਪਾਣੀ ਪੀਂਦੇ ਆਏ ਤੇ ਦੋ ਘੁੱਟਾਂ ਰਹਿ ਗਈਆਂ ਸੀ, ਉਹ ਪੀ ਲੀਆਂ। ਤੇ ਹੁਣ ਆਪਾਂ ਚੱਲਦੇ ਆ ਪੈਟਰੋਲ ਪੰਪ ਕੰਨੀ ਤੇ ਇੱਥੇ ਫਰਿੱਜ ਵਗੈਰਾ ਲੱਗੀ ਹੁੰਦੀ ਹੈ ਪਾਣੀ ਵਾਲੀ, ਤੇ ਉੱਥੋਂ ਪਾਣੀ ਦੀ ਬੋਤਲ ਭਰ ਕੇ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਹਾਂ। ਆ ਇਸ ਰੋਡ ਤੇ ਮੈਨੂੰ ਲੱਗਦਾ ਤੀਹ ਤੋਂ ਪੈਂਤੀ ਕਿਲੋਮੀਟਰ ਤੇ ਇੱਕ ਕੋਈ ਪੈਟਰੋਲ ਪੰਪ ਦੇਖਣ ਨੂੰ ਨਹੀਂ ਮਿਲਿਆ, ਹੁਣ ਆਇਆਗਾ ਤੇ ਕੋਈ ਅੱਗੇ ਵੀ ਨਹੀਂ ਪਤਾ ਵੀ ਮਿਲੇ ਕਿ ਨਾ ਮਿਲੇ। ਐਸੇ ਕਰਕੇ ਬ੍ਰੇਕ ਮਾਰ ਕੇ ਨਾਲ ਦੀ ਨਾਲ ਕਿਹਾ ਵੀ ਪਾਣੀ ਦੀ ਬੋਤਲ ਭਰ ਲਈਏ। ਪਾਣੀ ਪੀਣਾ ਜ਼ਰੂਰੀ ਆ ਗਰਮੀ 'ਚ। ਤੇ ਹੁਣ ਜਿਵੇਂ ਸੂਰਜ ਸਾਹਮਣੇ ਆ ਜਾਂਦਾ ਇਸ ਟਾਈਮ ਤੇ ਫਿਰ ਰੋਡਾਂ ਵੀ ਤਪਣ ਲੱਗ ਜਾਂਦੀਆਂ, ਤਾਂ ਸੰਘ ਵੀ ਜਿਹੜਾ ਸੁੱਕਣ ਲੱਗ ਜਾਂਦਾ। ਸਾਹਮਣੇ ਫਰਿੱਜ ਲੱਗੀ ਵੀ ਆ, ਭਰ ਲੈਂਦੇ ਆ ਪਾਣੀ ਇੱਥੋਂ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਹਾਂ। ਜਦੋਂ ਦੇ ਆਪਾਂ ਇੱਧਰ ਸਫ਼ਰ ਕਰਨ ਲੱਗੇ ਗੋਆ ਵੱਲ, ਤੇ ਇੱਥੇ ਭਾਈ ਰੋਡ ਤੇ ਵੇਖੀ ਨਾ, ਰੋਡ ਬਹੁਤ ਸਾਫ਼ ਸੁਥਰੀ ਬਣੀ ਵੀ, ਖੁੱਲੀ ਰੋਡ ਹੈ। ਇੱਥੇ ਰੋਡ ਦੇ ਆਲੇ ਦੁਆਲੇ ਪਹਾੜ ਆਈ ਜਾਂਦੇ ਆ, ਦਰਖਤ ਆਈ ਜਾਂਦੇ ਹਰੇ ਭਰੇ, ਘਰ ਘੁਰ ਕੁਛ ਨਹੀਂ ਆ, ਕੋਈ ਟਾਵਾਂ ਟੱਲਾ ਕੋਈ ਪਿੰਡ ਆਉਂਦਾ ਛੋਟਾ ਜਿਹਾ, ਜਾਂ ਕੋਈ ਕਹਿ ਦਈਏ ਵੀ ਕੋਈ ਛੋਟੀ ਮੋਟਾ ਹੋਟਲ ਆ ਗਿਆ, ਦੁਕਾਨ ਆ ਗਈ। ਤੇ ਪਿੱਛੇ ਹੀ ਇੱਕ ਪੈਟਰੋਲ ਪੰਪ ਆਇਆ ਸੀ, ਹੁਣ ਪਿੱਛੇ ਟੋਲ ਨਾਕਾ ਆਇਆ ਤੇ ਜਮਾਂ ਰੋਡ ਸੁੰਨੀ ਪਈ ਗਈ ਹੈ। ਤੇ ਜਾਂ ਇੱਥੇ ਖੇਤਾਂ 'ਚ ਦੇਖਦੇ ਖੇਤ ਵੀ ਜਿਹੜੇ ਖਾਲੀ ਪਏ ਆ ਜਮਾਂ। ਤੇ ਹੁਣ ਇੱਥੇ ਛਾਂ ਜੀ ਆਈ ਸੀ ਤੇ ਪਾਣੀ ਪੀਂਦੇ ਹਾਂ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਹਾਂ। ਦੋ ਕਿਲੋਮੀਟਰ ਦੀ ਲਗਾਤਾਰ ਆਪਾਂ ਚੜ੍ਹਾਈ ਚੜ੍ਹਦੇ ਆਈ ਜਾਂਦੇ ਹਾਂ ਮਗਰੋਂ, ਤੇ ਜਮਾਂ ਹੌਲੀ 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 ਖੜੀ ਚੜ੍ਹਾਈ ਆਈ ਜਾਂਦੀ ਹੈ। ਤੇ ਇਹ ਸਾਈਕਲ ਦਾ ਆਹ ਨਜ਼ਾਰਾ ਹੈ ਵੀ ਪਹਿਲੇ ਲੋ ਚ ਹੌਲੀ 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 ਮੱਠੀ ਮੱਠੀ ਚਾਲ ਤੇ ਤੁਰਿਆ ਆਉਂਦਾ। ਐਵੇਂ ਨਹੀਂ ਆ ਵੀ ਆਪਾਂ ਨੂੰ ਉੱਤਰ ਕੇ ਚੜਾਉਣਾ ਪਊਗਾ, ਜਿਵੇਂ ਜਿਵੇਂ ਆਪਣਾ ਵੀ ਐਵੇਂ ਆ ਕਿ ਸਾਹ ਚੜ੍ਹਦਾ ਤੇ ਛੋਟਾ ਗੇਅਰ ਕਰਦੇ ਜਾਂਦੇ ਆ। ਹੁਣ ਦੋਨੇ ਪਾਸੇ ਪਹਿਲਾ ਲੋ ਲੱਗਿਆ ਵਾ ਤੇ ਹੌਲੀ ਹੌਲੀ ਮੱਠੀ ਚਾਲ 'ਚ ਚੜ੍ਹਾਈ ਪੱਟੀ ਆਉਂਦਾ ਹੈਗਾ। ਇਹ ਫਾਇਦਾ ਹੁੰਦਾ ਹੈਗਾ ਗੇਅਰਾਂ ਵਾਲੇ ਸਾਈਕਲ ਦਾ। ਜਿਵੇਂ ਇਹੋ ਜਿਹੀ ਚੜ੍ਹਾਈਆਂ ਆ ਜਾਣ ਤਾਂ ਪਹਿਲੇ ਲੋ 'ਚ ਤੁਰਿਆ ਆਉਂਦਾ ਚੁੱਪ ਚਪੀਤਾ ਹੌਲੀ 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 ਕੀੜੀ ਵਾਲੀ ਚਾਲ ਤੇ। ਜਿਵੇਂ ਬੱਸ ਆਈ ਜਾਂਦੀ ਆ, ਦੇਖੋ ਨਿੱਕੀ ਜਿਹੀ ਬੱਸ ਹੈ ਪਰ ਡਿੰਗਦੀ ਤੁਰੀ ਜਾਂਦੀ ਹੈ ਤਾਂ ਨੂੰ। ਜੇ ਆਪਣੇ ਕੋਲੇ ਜੇ ਪਹਿਲਾਂ ਦੇਸੀ ਸਾਈਕਲ ਹੁੰਦੇ ਸੀਗੇ ਤੇ ਉਹਨਾਂ ਨੂੰ ਬਰੋਬਰ ਨਾਲ ਤੋਰ ਕੇ ਚੜਾਉਣਾ ਪੈਂਦਾ ਸੀਗਾ।
ਇਸ ਸਾਈਕਲ ਦਾ ਨਜ਼ਾਰਾ ਹੈ। ਬਾਕੀ ਇਸ ਸਾਈਕਲ 'ਚ ਆਪਾਂ ਨੂੰ ਹਜੇ ਤੱਕ ਕੋਈ ਦਿੱਕਤ ਨਹੀਂ ਆਈਗੀ। ਜਿਵੇਂ ਕਹਿ ਦਈਏ ਕਿ ਪੈਂਚਰ ਤਾਂ ਫਿਰ ਮਾੜਾ ਮੋਟਾ ਚੱਲਦੇ ਸੜਕਾਂ ਤੇ ਹੋ ਹੀ ਜਾਂਦੇ ਆ। ਦੋ ਵਾਰੀ ਸਾਈਕਲ ਆਪਣਾ ਪੈਂਚਰ ਹੋਇਆ, ਹੋਰ ਇਹ 'ਚ ਕੋਈ ਵੀ ਗੇਅਰ 'ਚ ਦਿੱਕਤ ਨਹੀਂ ਆਈਗੀ, ਕੋਈ ਬ੍ਰੇਕਾਂ 'ਚ ਦਿੱਕਤ ਨਹੀਂ ਆਈਗੀ। ਜਿਵੇਂ ਮਗਰ ਟਰੱਕ ਡਿੰਗਦਾ ਤੁਰਿਆ ਹੁੰਦਾ, ਐਵੇਂ ਖੜੀਆਂ ਚੜਾਈਆਂ ਪੈਂਦੀਆਂ ਹੀ ਆ ਤੇ ਹੌਲੀ ਹੌਲੀ ਜਿਵੇਂ ਟਰੱਕ ਤੁਰਿਆ ਹੁੰਦਾ ਐਵੇਂ ਹੀ ਆਪਣਾ ਸਾਈਕਲ ਤੁਰਿਆ ਜਾਂਦਾ। ਤੇ ਆਸੇ ਪਾਸੇ ਪਹਾੜਾਂ ਦਾ ਨਜ਼ਾਰਾ। ਹੁਣ ਢਾਲ ਆ ਗਈ ਹੈ ਤੇ ਹੁਣ ਆਪਾਂ ਨੂੰ ਹੁਣ ਜਿਹੜਾ ਆਪਾਂ ਜ਼ੋਰ ਲਾਇਆ ਉਹਦਾ ਪੂਰਾ ਮੁੱਲ ਮੁੜ ਜੂਗਾ, ਕਿਉਂਕਿ ਦੋ ਕਿਲੋਮੀਟਰ ਆਪਾਂ ਚੜ੍ਹਾਈ ਚੜ੍ਹ ਕੇ ਆਏ ਆ ਤੇ ਦੋ ਕਿਲੋਮੀਟਰ ਦੀ ਢਾਲ ਆਊਗੀ। ਤੇ ਹੁਣ ਪੈਡਲ ਮਾਰਨ ਦੀ ਜ਼ਰੂਰਤ ਨਹੀਂ, ਬਸ ਬ੍ਰੇਕਾਂ ਤੇ ਹੱਥ ਰੱਖਣਾ। ਆਪਾਂ ਵੀ ਗੋਆ ਦੇ ਨੇੜੇ ਤੇੜੇ ਲੱਗਣ ਵਾਲੇ ਆ ਤੇ ਸੂਰਜ ਵੀ ਆਪਦੇ ਘਰਾਂ ਨੂੰ ਤਿਆਰੀਆਂ ਵੱਟੀ ਖੜਾ ਪੂਰੀਆਂ। ਤੇ ਇੱਧਰਲੀ ਸਾਈਡ ਸਮੁੰਦਰ ਪੈ ਜਾਂਦਾ ਤੇ ਸਮੁੰਦਰ ਦੇ ਨਾਲ ਨਾਲ ਆਪਾਂ ਸਫ਼ਰ ਕਰੀ ਜਾਂਦੇ ਆ। ਕਦੇ ਜਦੋਂ ਚੱਲੇ ਆ ਗੋਆ ਦਾ ਬੋਰਡ ਹੁਣ ਦੇਖਿਆ, ਗੋਆ ਇੱਧਰਲੀ ਸਾਈਡ ਹੈ। ਜਦੋਂ ਦੇ ਆਪਾਂ ਚੱਲੇ ਆ ਉਹਦਾ ਗੋਆ ਦਾ ਬੋਰਡ ਹੀ ਨਹੀਂ ਆਇਆ ਵੀ ਕਿਤੇ ਆਪਾਂ ਨੂੰ ਗੋਆ ਦਾ ਬੋਰਡ ਮਿਲ ਜੇ, ਕੋਈ ਫੋਟੋ ਫਾਟੋ ਖਿੱਚ ਲਈਏ। ਸਾਹਮਣੇ ਟਨਲ ਆ ਗਿਆ, ਦੋਨੇ ਸਾਈਡ ਬਣਿਆ ਵਾ ਇੱਕ ਕਿਲੋਮੀਟਰ ਦਾ, ਜਿਹਦੇ ਵਿੱਚ ਦੀ ਆਪਾਂ ਕ੍ਰੋਸ ਕਰਾਂਗੇ। ਤੇ ਹੁਣ ਗੂੰਜ ਪਊਗੀ ਸਾਧਨਾਂ ਦੀ। ਪੰਜ ਸੌ ਪੰਜ ਸੌ ਮੀਟਰ ਦੀ ਹੈ, ਦੋ ਟਨਲ ਪੈਂਦੇ ਆ, ਵਿਚਾਲੇ ਸੁਰਾਖ ਛੱਡਿਆ ਹੋਇਆ। ਲਾਈਟਾਂ ਲੂਟਾਂ ਫੁੱਲ ਜਗੀ ਜਾਂਦੀਆਂ ਟਨਲ ਦੀਆਂ, ਗੱਡੀਆਂ ਜਾਂਦੀਆਂ ਗੂੰਜ ਪਾਉਂਦੀਆਂ ਹੀ। ਜਿਵੇਂ ਰਨਵੇ ਤੇ ਜਹਾਜ਼ ਉੱਡਦਾ ਨਾ ਗੂੰਜ ਪੈਂਦੀ ਆ, ਉਵੇਂ ਪੈਂਦੀ ਹੈ ਟਨਲ ਦੇ ਵਿੱਚ। ਵਿਚਾਲੇ ਛੋਟਾ ਜਿਹਾ ਕੱਟ ਦਿੱਤਾ ਵਾ, ਫੇਰ ਇੱਕ ਪੰਜ ਸੌ ਮੀਟਰ ਦੀ ਟਨਲ ਆਉਂਦੀ ਹੈ। ਪਹਿਲੀ ਟਨਲ ਕ੍ਰੋਸ ਕਰ ਗਏ ਆ ਤੇ ਅੱਗੇ ਦੂਸਰੀ ਫੇਰ ਆ ਗਈ ਹੈ। ਇੰਨਾ ਕੁ ਵਿਚਾਲੇ ਕੱਟ ਦਿੱਤਾ ਵਾ, ਇੱਥੇ ਪਹਾੜੀ ਹੈ ਨੀ ਗੀ ਤੇ ਉਹ ਜਿਹੜਾ ਪਿੱਛੇ ਪਹਾੜੀ ਨੂੰ ਕੱਟ ਕੇ ਉਹਦੇ ਵਿੱਚ ਦੀ ਸੁਰੰਗ ਬਣਾਈ ਵੀ ਹੈ ਸਾਧਨਾਂ ਦੇ ਆਵਾਜਾਈ ਵਾਸਤੇ। ਜਿਵੇਂ ਜੰਮੂ ਕਸ਼ਮੀਰ ਨੂੰ ਜਾਂਦੇ ਆ, ਉੱਥੇ ਕਾਫੀ ਟਨਲਾਂ ਆਉਂਦੀਆਂ ਗੀਆਂ ਜਿਹੜੀਆਂ ਪਹਾੜੀਆਂ ਨੂੰ ਕੱਟ ਕੱਟ ਕੇ ਬਣਾਈਆਂ ਗਈਆਂ। ਪਹੁੰਚ ਗਏ ਦੂਸਰੀ ਵਿੱਚ ਵੀ ਆਪਾਂ। ਦਿਨ ਚੜਾਇਆ ਪਿਆ ਗਾ ਲਾਈਟਾਂ ਨੇ।
ਗੋਆ ਸ਼ਹਿਰ ਇੱਥੋਂ ਜਿਹੜਾ ਬਾਰਡਰ ਪਊਗਾ ਉਹਦਾ ਨੇੜੇ ਹੀ ਰਹਿ ਗਈ। ਉਹ ਤੋਂ ਆਪਾਂ ਪੈਂਦੀ ਹੈ ਗੂੰਜ ਟਰੱਕਾਂ ਦੀ, ਮਗਰ ਇੱਕ ਹੋਰ ਆਈ ਜਾਂਦਾ ਹੈ, ਜਾਂਦੇ ਆ ਗੋਲੀ ਦੀ ਚੋਟ ਤਰ੍ਹਾਂ। ਆ ਗਏ ਆਪਾਂ ਬਾਹਰਲੀ ਸਾਈਡ। ਸਾਹਮਣੇ ਬੀਚਾਂ ਦਿਖਣ ਲੱਗ ਗਈਆਂ, ਜਿਹਦੇ ਕਰਕੇ ਗੋਆ ਮਸ਼ਹੂਰ ਹੈ। ਤੇ ਇੱਥੋਂ ਪਤਾ ਲੱਗਣ ਲੱਗ ਗਿਆ ਵੀ ਆਪਾਂ ਗੋਆ ਦੀ ਹੱਦ ਦੇ ਨੇੜੇ ਤੇੜੇ ਹੀ ਆ। ਇਹ ਸਾਰੀਆਂ ਸਮੁੰਦਰ ਦੇ ਨੇੜੇ ਨੇੜੇ ਗੋਆ ਦੀਆਂ ਬੀਚਾਂ ਪੈਂਦੀਆਂ, ਜਿਹਦੇ ਕਰਕੇ ਗੋਆ ਕਾਫੀ ਮਸ਼ਹੂਰ ਹੈ। ਭਾਰਤ ਦਾ ਇੱਕ ਇਹੋ ਜਿਹਾ ਸ਼ਹਿਰ ਹੈ ਜਿਹੜਾ ਸਮੁੰਦਰ ਦੀਆਂ ਬੀਚਾਂ ਕਰਕੇ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ, ਜਿਹਦੇ ਆਪਾਂ ਬਾਰਡਰ ਦੇ ਲਵੇ ਤਵੇ ਪਹੁੰਚ ਗਏ ਆ। ਤੇ ਆਪਾਂ ਪਠਾਨਕੋਟ ਦੇ ਨੇੜੇ ਇੱਕ ਮਿੰਨੀ ਗੋਆ ਪੈਂਦਾ ਹੈ, ਉੱਥੇ ਜਦੋਂ ਗਏ ਸੀ ਤੇ ਸੋਚਦੇ ਹੁੰਦੇ ਸੀ ਆਪਾਂ ਗੋਆ ਕਦੋਂ ਜਾਵਾਂਗੇ। ਤੇ ਅੱਜ ਆਪਾਂ ਹੌਲੀ ਹੌਲੀ ਚੱਲਦੇ ਹੋਏ ਵੱਖ-ਵੱਖ ਸਟੇਟਾਂ ਤੇ ਵੱਖ-ਵੱਖ ਸ਼ਹਿਰ ਘੁੰਮਦੇ ਫਿਰਦੇ ਤੇ ਅੱਜ ਆਪਾਂ ਗੋਆ ਦੀ ਹੱਦ ਤੇ ਪਹੁੰਚ ਗਏ ਹਾਂ। ਦਸ ਕਿਲੋਮੀਟਰ ਪਿੱਛੇ ਜਿਹੜੀ ਗੋਆ ਦੀ ਹੱਦ ਸ਼ੁਰੂ ਹੋ ਗਈ ਸੀਗੀ ਤੇ ਇੱਧਰ ਪੈਟਰੋਲ ਪੰਪ ਆਇਆ ਸੀਗਾ ਸ਼ਹਿਰ ਤੋਂ ਪਹਿਲਾਂ ਹੀ, ਤੇ ਇੱਥੇ ਆਪਾਂ ਬ੍ਰੇਕਾਂ ਮਾਰ ਕੇ ਤੇ ਸਾਈਕਲ ਆਪਾਂ ਪੈਟਰੋਲ ਪੰਪ ਦੇ ਪਿਛਲੀ ਸਾਈਡ ਲਾਤੇ ਤੇ ਬਾਈ ਹੋਰਾਂ ਨਾਲ ਵਾਰਤਾਲਾਪ ਕਰ ਲਈ, ਭਾਈ ਅੱਜ ਅਸੀਂ ਇੱਥੇ ਰੁਕ ਜਾਈਏ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰੁਕ ਜਾਓ। ਤੇ ਕੱਲ੍ਹ ਨੂੰ ਆਪਾਂ ਇੱਥੋਂ ਜਿਹੜਾ ਸ਼ੁਰੂ ਹੋਵਾਂਗੇ ਗੋਆ ਹੌਲੀ ਹੌਲੀ ਘੁੰਮਦੇ, ਤੇ ਕੱਲ੍ਹ ਨੂੰ ਸਾਰਾ ਦਿਨ ਆਪਾਂ ਗੋਆ ਸ਼ਹਿਰ ਘੁੰਮਾਂਗੇ। ਤੇ ਐਸੇ ਕਰਕੇ ਆਪਾਂ ਪਿੱਛੇ ਹੀ ਰੁਕ ਗਏ ਸੀਗੇ ਵੀ ਆਪਾਂ ਨੂੰ ਇਹ ਸੀਗਾ ਵੀ ਆਪਾਂ ਜਿਹੜਾ ਗੋਆ ਸ਼ਹਿਰ ਦੇ ਵਿੱਚ ਪਹੁੰਚ ਜਾਂਦੇ ਤੇ ਫਿਰ ਕਈ ਵਾਰੀ ਕੀ ਹੁੰਦਾ ਕਿ ਪਿਛਲੀ ਸਾਈਡ ਆ ਜਿਹੜੇ ਆਸੇ-ਪਾਸੇ ਬੀਚਾਂ ਵਗੈਰਾ ਹੁੰਦੀਆਂ ਤੇ ਕੋਈ ਹੋਰ ਵੀ ਆਲੇ ਦੁਆਲੇ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਫਿਰ ਰਹਿ ਜਾਂਦੀਆਂ। ਤੇ ਐਸੇ ਕਰਕੇ ਆਪਾਂ ਗੋਆ ਸ਼ਹਿਰ ਤੋਂ ਪੱਚੀ ਤੋਂ ਤੀਹ ਕਿਲੋਮੀਟਰ ਪਿੱਛੇ ਰੁਕ ਗਏ ਹਾਂ, ਜਿੱਥੇ ਆਪ ਗੋਆ ਸ਼ਹਿਰ ਦੀ ਹੱਦ ਸ਼ੁਰੂ ਹੁੰਦੀ ਹੈ। ਤੇ ਇੱਥੇ ਆਪਾਂ ਪਿਛਲੇ ਪਾਸੇ ਜਿਹੜੇ ਸਾਈਕਲ ਖੜ੍ਹਾਤੇ ਤੇ ਆਪਣਾ ਤੰਬੂ ਹੈ ਜਿਹੜਾ ਆਉਂਦੇ ਸਾਰ ਹੀ ਆਪਾਂ ਗੱਡ ਲਿਆ, ਤੇ ਨਾਲੇ ਫੋਨ ਫਾਨ ਚਾਰਜ ਕਰ ਲਾਂਗੇ ਤੇ ਇੱਥੇ ਨਾਲੇ ਨਹਾ ਧੋ ਲਾਂਗੇ। ਤੇ ਪੈਟਰੋਲ ਪੰਪ ਦਾ ਇਹ ਸੁੱਖ ਹੁੰਦਾ ਵੀ ਤੜਕੇ ਆਪਦਾ ਨਹਾ ਧੋ ਵੀ ਲੈਂਦਾ ਬੰਦਾ ਤੇ ਫੋਨ ਫਾਨ ਵੀ ਚਾਰਜ ਕਰ ਲੈਂਦਾ, ਤੇ ਨਾਲੇ ਕੈਮਰੇ ਕੁਮਰੇ ਲੱਗੇ ਹੁੰਦੇ, ਸਮਾਨ ਥੱਲੇ ਦਾ ਵੀ ਧਿਆਨ ਰਹਿੰਦਾ। ਤੇ ਇੱਧਰ ਆਪਾਂ ਸਾਹਮਣੇ ਆਪਦਾ ਤੰਬੂ ਕੱਢ ਰੱਖਿਆ, ਇੱਥੇ ਫਰਸ਼ ਜਿਹੀ ਬਣੀ ਹੈ ਤੇ ਇੱਧਰ ਆਪਾਂ ਸਾਈਡ ਤੇ ਸਾਈਕਲ ਲਾਤੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਠੀਕ ਠਾਕ ਹੋ? ਤੇ ਪਹੁੰਚ ਗਏ ਜੀ ਆਪਾਂ ਗੋਆ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ, ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਇੱਕ ਆ ਬਾਈ ਦਾ ਜਨਮ ਦਿਨ ਹੈਗਾ, ਫੋਟੋ ਸਕਰੀਨ ਤੇ ਲੱਗੀ ਹੋਈ ਆ, ਤੇ ਬਾਈ ਦਾ ਨਾਮ ਹੈਗਾ ਜੀ ਅਨਮੋਲ ਸਿੰਘ, ਅਮਰੀਕਾ ਰਹਿੰਦੇ ਆ ਜੀ ਇਹ। ਬਾਈ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ ਜਨਮ ਦਿਨ ਦੀਆਂ, ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਤੇ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਇੱਧਰ ਕਰ ਦੇਣਗੇ ਜੀ।
ਸਮਾਪਤੀ ਲਈ ਵਧੀਆ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।